ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਹੋਇਆ ਕੀ?
ਕੀ ਹੋਇਆ ਕੀ? ਜੋ ਇਹਨਾਂ ਨੇ ਕਰਨਾ ਸੀ, ਜੋ ਸਾਰੇ ਪੰਜਾਬ 'ਚ ਕੀਤਾ, ਉਹੀ ਫਗਵਾੜੇ ਕੀਤਾ ਇਹਨਾਂ ਨੇ।
ਧੱਕਾਸ਼ਾਹੀ।
ਔਰ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਓਥ ਚੁਕਾ ਕੇ ਪਿੱਛੋਂ ਦੀ ਭੱਜ ਗਏ ਔਰ ਇਹਨਾਂ ਨੇ ਆਪਣਾ ਹੀ ਪ੍ਰੈਜ਼ਾਈਡਿੰਗ ਜਿਹੜਾ ਅਫਸਰ ਅ, ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਆ, ਉਹਨੂੰ ਲਾਇਆ ਤੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਉਹਦੇ ਖਿਲਾਫ ਨਾਅਰੇਬਾਜ਼ੀ ਕਰਕੇ ਵੀ ਇਹ ਜਿਹੜੀ ਮੀਟਿੰਗ ਇਹਨੂੰ ਭੰਗ ਕਰ ਦਿੱਤਾ ਜਾਵੇ।
ਇਹ ਸਾਰਾ ਗੇਮ ਪਲਾਨ ਪਹਿਲਾਂ ਤੋਂ ਤਿਆਰ ਸੀ?
ਬਿਲਕੁਲ ਗੇਮ ਪਲਾਨ ਸੀਗਾ ਇਹ। ਔਰ ਅ, ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਪਿੱਛੋਂ ਦੀ ਕੋਈ ਗੱਲ ਨਹੀਂ ਕੀਤੀ, ਪਿੱਛੋਂ ਦੀ ਭੱਜ ਗਏ।
ਕੀ ਕੀ ਜਿਹੜੀ ਰੂਲਿੰਗ ਪਾਰਟੀ ਨੇ ਵੀ ਜਿਹੜੇ ਤੁਸੀਂ ਮੈਜੋਰਿਟੀ ਸੀਗੇ, ਤੁਹਾਨੂੰ ਮੌਕਾ ਦਿੱਤਾ?
ਕਿਸੇ ਨੂੰ ਕੋਈ ਕਿਸੇ ਨੂੰ ਕੋਈ ਪੁੱਛਿਆ ਨਹੀਂ ਗਿਆ। ਔਰ ਪਿੱਛੋਂ ਦੀ ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਐਡੇ ਜ਼ਿੰਮੇਵਾਰ ਅਫਸਰ ਅੱਜ ਓਥ ਚੁਕਾਈ ਆ ਸੰਵਿਧਾਨ ਦੀ ਵੀ, ਅ, ਸੰਵਿਧਾਨ ਦੇ ਵਿੱਚ ਸਾਨੂੰ ਚੁਣਿਆ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ। ਇਹ ਆ ਸਾਡੇ ਆਈਏਐਸ ਅਫਸਰ ਸਾਹਿਬ, ਜਿਹੜੇ ਕਮਿਸ਼ਨਰ ਸਾਹਿਬ ਲੱਗੇ ਹੋਏ ਸੀ, ਉਹ ਪਿੱਛੋਂ ਦੀ ਭੱਜ ਗਏ।
ਜੇ ਇੰਨੀ ਹਿੰਮਤ ਸੀ ਤਾਂ ਆਪ ਜਿੱਤ ਲੈਂਦੇ, ਸੀਟਾਂ ਪੂਰੀਆਂ ਕਰ ਲੈਂਦੇ।
ਅੱਜ ਅੱਜ ਸਾਡੇ ਫਗਵਾੜੇ ਨੇ ਕਾਂਗਰਸ ਪਾਰਟੀ ਨੂੰ ਮੈਂਡੇਟ ਦਿੱਤਾ, ਕਾਂਗਰਸ ਬੀਐਸਪੀ ਨੂੰ। ਔਰ ਮੈਂ ਇਸ ਗੱਲੋਂ ਹੈਰਾਨ ਆ ਵੀ ਲੋਕਾਂ ਦਾ ਫਤਵਾ ਇਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਲੋਕ ਜਿਹੜੇ ਆ, ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਆ, ਸਾਡੇ ਜਿਹੜੇ ਪਬਲਿਕ ਆ ਉਹਨਾਂ ਦੀ ਆ, ਔਰ ਉਹਨਾਂ ਨੂੰ ਇਹ ਮੰਨਦੇ ਨਹੀਂ। ਇਹ ਕਹਿੰਦੇ ਧੱਕੇ ਨਾਲ ਧੱਕੇ ਨਾਲ ਅਸੀਂ ਆਪਣਾ ਮੇਅਰ ਬਣਾਉਣਾ ਆ ਔਰ ਅੱਜ ਉਹ ਤੋਂ ਸਾਬਤ ਹੋ ਗਿਆ।
ਤੁਸੀਂ ਉੱਥੇ ਕੋਈ ਗੱਲ ਕੀਤੀ ਕਮਿਸ਼ਨਰ ਸਾਹਿਬ ਦੇ ਮੂਹਰੇ ਕਿ ਸਾਨੂੰ ਮੌਕਾ ਦਿਓ, ਸਾਨੂੰ ਆਪਣਾ ਮੇਅਰ?
ਅੱਜ ਬਹੁਤ ਬੋਲੇ, ਸਾਡੇ ਐਮਐਲਏ ਸਾਹਿਬ ਨੇ ਬਹੁਤ ਕਿਹਾ ਕਿ ਪ੍ਰੈਜ਼ਾਈਡਿੰਗ ਅਫਸਰ ਮੈਨੂੰ ਬਣਾਇਆ ਜਾਵੇ, ਇਹ ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਅਫਸਰ ਬਣ ਨਹੀਂ ਸਕਦਾ। ਉਹਨਾਂ ਨੇ ਧੱਕੇ ਨਾਲ ਕਮਿਸ਼ਨਰ ਸਾਹਿਬ ਪਿੱਛੋਂ ਦੀ ਨਿਕਲ ਗਏ।
ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਆਫੀਸਰ ਆਫੀਸ਼ੀਅਲੀ ਕਿਹਨੂੰ ਬਣਾਇਆ ਗਿਆ ਇਹਨਾਂ ਨੇ?
ਵਿੱਕੀ ਸੂਦ।
ਉਹਨੇ ਪ੍ਰਪੋਜ਼ ਕਿਹਨੂੰ ਕੀਤਾ?
ਕਿਸੇ ਨੂੰ ਵੀ ਨਹੀਂ ਪ੍ਰਪੋਜ਼ ਕੀਤਾ, ਚੜ੍ਹਦੇ ਉਹਦੇ ਨਾਰੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਔਰ ਇਹ ਆਪੇ
ਆਪ ਹੀ ਆਪ ਹੀ ਨਾਰੇ ਲਗਾਣੇ ਸ਼ੁਰੂ ਕਰ
ਆਪ ਹੀ ਨਾਰੇ ਸ਼ੁਰੂ ਕਰਤੇ, ਪਲੈਨਿੰਗ ਸੀਗੀ ਇਹਨਾਂ ਦੀ ਪਹਿਲਾਂ ਤੋਂ।
ਆਪੇ ਆਮ ਆਦਮੀ ਪਾਰਟੀ ਦਾ ਜਿਹੜਾ ਜਿਹੜੇ ਇਹਨਾਂ ਦੇ ਆਪਣੇ ਕਾਉਂਸਲਰ ਸੀ, ਉਹਨਾਂ ਨੇ ਇਹਦੇ ਬਾਰੇ ਜਿਹੜਾ ਗਲਤ ਸ਼ਬਦਾਵਲੀ ਜਾਣ ਕੇ ਬੋਲਣੀ ਸ਼ੁਰੂ ਕਰ ਦਿੱਤੀ ਔਰ ਕਮਿਸ਼ਨਰ ਸਾਹਿਬ ਨੇ ਇੰਨੀ ਕੁ ਗੱਲ ਸੁਣੀ ਆ ਔਰ ਪਿੱਛੋਂ ਉਹ ਗਾਇਬ ਹੋ ਗਏ।
ਇਹ ਸਾਰਾ ਮਾਮਲਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਤੇ ਹੋ ਰਿਹਾ ਸੀ। ਹੁਣ ਇਸ ਮਾਮਲੇ ਲੈ ਕੇ ਕਾਂਗਰਸ ਹਾਈ ਕੋਰਟ ਨੂੰ ਅਪਰੋਚ ਕਰੇਗੀ।
ਹਾਈ ਕੋਰਟ ਦੀਆਂ ਧੱਜੀਆਂ ਉਡਾਈਆਂ ਔਰ ਹਾਈ ਕੋਰਟ ਨੂੰ ਇਹਨਾਂ ਨਾ ਕੁਛ ਇਹ ਸਰਕਾਰ ਸਮਝਦੀ ਆ, ਕਿਉਂਕਿ ਕੋਰਟਾਂ ਦੇ ਵਿੱਚ ਇਹਨਾਂ ਨੇ ਦੇਖ ਲਿਆ ਵੀ ਕੋਰਟ ਨੂੰ ਕਿੱਦਾਂ ਅਸੀਂ ਗੁੰਮਰਾਹ ਕਰਨਾ। ਇੱਕ ਵੀਡੀਓਗ੍ਰਾਫੀ ਦਾ ਲਿਖਿਆ ਸੀ, ਕੋਈ ਵੀਡੀਓਗ੍ਰਾਫੀ ਨਹੀਂ ਅੰਦਰ ਹੋਈ। ਇੱਕ ਉਹ ਛੋਟਾ ਜਿਹਾ ਕੈਮਰਾ ਲੈ ਕੇ ਉਹ ਜਿਹੜੇ ਉਹ ਹਾਏ ਹਾਏ ਕਰਦੇ ਸੀ, ਉਹਨਾਂ ਵੱਲੋਂ ਹੀ ਲੈ ਕੇ ਉਹ ਘੁੰਮਦਾ ਸੀ। ਅਸੀਂ ਇੱਧਰ ਬੈਠੇ ਸੀ, ਕਹਿ ਕਹਿ ਪਏ ਇੱਧਰ ਸਾਡੇ ਬੰਦੇ ਦੇਖ, ਤੀਹ ਤੋਂ ਵੱਧ ਬੰਦੇ ਜਿਹੜੇ ਕਾਂਗਰਸ ਪਾਰਟੀ ਦੇ ਖੜੇ ਸੀ ਔਰ ਉਹਨਾਂ ਨੂੰ ਬਗੈਰ ਅਣਗੌਲਿਆ ਕਰਕੇ ਪਿੱਛੋਂ ਦੀ ਜਿਹੜੀ ਇਹ ਸਰਕਾਰ ਦੇ ਨੁਮਾਇੰਦੇ ਭੱਜ ਗਏ।
ਬਾਅਦ ਕੀ ਘਟਨਾ ਵਾਪਰੀ ਹੈ ਕਿ ਆਪਾਂ ਅੱਗੇ ਮੇਅਰ ਦੀ ਚੋਣ ਨਹੀਂ ਹੋ ਸਕੀ?
ਘਟਨਾ ਹੀ ਵਾਪਰੀ ਆ ਵੀ ਜਿਹੜਾ ਉਹਨਾਂ ਨੇ ਇੱਕ ਆਪਣੇ ਵਿਪਨ ਸੂਦ ਜਿਹੜੇ ਸੀ ਐਮਸੀ ਸੀ, ਉਹਨਾਂ ਨੂੰ ਉਹਨਾਂ ਨੇ ਪ੍ਰੋਜੈਕਟ ਪ੍ਰੋਜੈਕਟਿੰਗ ਕੀਤਾ ਕਿ ਇਹ ਸਾਡੇ, ਪਰ ਉਹਨਾਂ ਦੀ ਮਿਲੀ ਭਗਤ ਦੇ ਨਾਲ ਹੀ ਉਹ ਆਪਣੇ ਪਾਰਟੀ ਦੇ ਮੈਂਬਰ ਦੇ ਖਿਲਾਫ ਹੀ ਨਾਰੇ ਲਗਾਉਣ ਲੱਗ ਪਏ ਵੀ ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਬਸ ਉੱਤੇ ਹੱਲਾ ਗੁੱਲਾ ਕਰਕੇ ਦੇਖ ਕੇ ਜਿਹੜੇ ਸਾਡੇ ਇੱਥੇ ਅਫਸਰ ਲੱਗੇ ਸੀ, ਉਹ ਉੱਠ ਕੇ ਚਲੇ ਗਏ ਤੇ ਮੀਟਿੰਗ ਉਹਨਾਂ ਨੇ ਅਹ, ਖਤਮ ਕਰਤੀ ਜੀ।
ਤੇ ਅੱਗੇ ਵਾਸਤੇ ਕੀ ਆ ਹੁਣ ਅੱਗੇ? ਮਤਲਬ ਡੇਟ ਦਿੱਤਾ ਤੁਹਾਨੂੰ, ਟਾਈਮ ਦਿੱਤਾ ਜਾਂ ਤੁਹਾਡੇ ਵੱਲੋਂ?
ਨਹੀਂ, ਕੁਝ ਨਹੀਂ ਦਿੱਤਾ ਸਾਨੂੰ। ਇਦਾਂ ਲੱਗਦਾ ਹੁਣ ਫੇਰ ਸਾਨੂੰ ਹਾਈ ਕੋਰਟ ਜਾਣਾ ਪਊਗਾ। ਉਸ ਤੋਂ ਬਾਅਦ ਜੋ ਵੀ ਹੋਊਗਾ, ਜੋ ਮਾਨਯੋਗ ਹਾਈ ਕੋਰਟ ਅਹ, ਕਰੂਗੀ, ਉੱਥੇ ਅਸੀਂ ਪੁਲ ਚੜਾਵਾਂਗੇ।
ਮੀਟਿੰਗ ਪੋਸਟਪੋਨ, ਤੁਹਾਡੇ ਕਹਿਣ ਮੁਤਾਬਕ ਕਿ ਉਹ ਪਿਛਲੇ ਦਰਵਾਜ਼ੇ ਥਾਣੀ ਡਿਵੀਜ਼ਨ ਕਮਿਸ਼ਨਰ ਚਲੇ ਗਏ, ਤੇ ਇਹਨੂੰ ਕੀ ਕਿਹਾ ਜਾਊਗਾ ਜੀ? ਇਹ ਪੋਸਟਪੋਨ ਹੋਇਆ ਜਾਂ ਕੀ ਹੋਇਆ?
ਮੀਟਿੰਗ ਅੱਜ ਕੰਡਕਟ ਹੋਣੀ ਹੀ ਸੀ। ਹਾਈ ਕੋਰਟ ਦੇ ਆਰਡਰ ਦੇ ਵਿੱਚ ਪੁਆਇੰਟ ਇੱਕ ਤੇ ਲਿਖੀ ਹੋਈ ਹੈ ਇਹ ਗੱਲ ਕਿ that the respondents, ਜਿਹੜੇ ਵੀ ਡਿਵੀਜ਼ਨਲ ਕਮਿਸ਼ਨਰ ਜਲੰਧਰ ਦੇ ਬਾਕੀ ਦੇ, shall conduct the meeting of election of mayor on so and so date, ਜਿਹੜੀ ਅੱਜ ਆ ਤੇ ਅੱਜ ਚਾਰ ਵਜੇ। ਜੀ। ਬਿਨਾਂ ਇਲੈਕਸ਼ਨ ਮੀਟਿੰਗ ਕੰਡਕਟ ਕੀਤੇ ਡਿਵੀਜ਼ਨਲ ਕਮਿਸ਼ਨਰ ਦਾ ਉੱਥੋਂ ਭੱਜਣਾ, ਇਹ ਸਰੇਆਮ ਗੱਲ ਦੱਸਦਾ ਹੈ ਕਿ ਇਹ ਹਾਈ ਕੋਰਟ ਦੇ ਆਰਡਰਾਂ ਦੀ ਤੋਹੀਨ ਹੈ ਅਤੇ ਡੈਮੋਕ੍ਰੇਸੀ ਦਾ ਘਾਣ।
ਇਹ ਸਨ ਲੀਗਲ ਐਡਵਾਈਜ਼ਰ ਕਰ।
ਜਤਿੰਦਰ ਜੀ, ਤੁਸੀਂ ਸੀਨੀਅਰ ਡਿਪਟੀ ਮੇਅਰ ਦੇ ਕੈਂਡੀਡੇਟ ਸੀ, ਜੋ ਸੂਤਰਾਂ ਨੇ ਦੱਸਿਆ, ਪਰ ਇੱਕ ਬੜਾ ਬੇਸਿਕ ਜਿਹਾ ਕੁਐਸਚਨ ਹੈ। ਕਾਂਗਰਸ ਮੈਜੋਰਿਟੀ 'ਚ ਸੀ ਗਠਬੰਧਨ ਦੇ ਤੀਹ ਕਾਉਂਸਲਰਸ ਦੇ ਨਾਲ।
ਮਾਈਕ ਅੱਗੇ ਰੱਖੀ ਸਾਇ ਇੱਥੇ ਹੀ
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਰੂਲ ਦੇ ਅੰਦਰ ਜੇ ਜਿਹੜਾ ਰੂਲਿੰਗ ਹੁੰਦਾ ਹੈ, ਸਪੀਕਰ, ਪ੍ਰੈਜ਼ਾਈਡਿੰਗ ਅਫਸਰ ਉਹਦਾ ਬਣਦਾ ਹੈ।
ਆਵਾਜ਼ ਚੱਕ ਦੇਗਾ।
ਤੁਸੀਂ ਜਾ ਕੇ ਇਸ ਚੀਜ਼ ਦਾ ਪੁਆਇੰਟ ਕਿਉਂ ਨਹੀਂ ਰੇਜ਼ ਕੀਤਾ?
ਸਰ, ਇਹ ਕਰ ਰਹੇ ਸੀਗੇ, ਉਹਨਾਂ ਨੇ ਇੱਕਦਮ ਕੀਤਾ, ਨਾਲੇ ਉਹਨਾਂ ਨੇ ਉਹਦੀ ਅਬਦ ਸ਼ੁਰੂ ਕਰਤੀ ਨਾਅਰੇਬਾਜ਼ੀ ਔਰ ਉਹਨੇ ਦੋ ਮਿੰਟਾਂ ਦੇ ਵਿੱਚ ਹੀ ਕਹਿ ਤਾ ਮੈਂ ਕਾਰਵਾਈ ਨੂੰ ਸਥਗਿਤ ਕਰ ਦਿੰਦਾ।
ਨਹੀਂ, ਤੁਸੀਂ ਇਸ ਗੱਲ ਦੇ ਲਈ ਕੋਈ ਉੱਥੇ ਡਿਵੀਜ਼ਨਲ ਕਮਿਸ਼ਨਰ ਨੂੰ ਪ੍ਰੋਟੈਸਟ?
ਸਰ, ਡਿਵੀਜ਼ਨ ਕਮਿਸ਼ਨਰ ਨੇ ਕੋਈ ਗੱਲ ਨਹੀਂ ਕੀਤੀ, ਨਾਲੇ ਹੀ ਉਹ ਭੱਜ ਕੇ ਬਾਹਰ ਚਲੇ ਗਏ।
ਨਹੀਂ, ਜਿਹੜਾ ਤੁਹਾਨੂੰ ਤੁਸੀਂ ਪ੍ਰੈਜ਼ਾਈਡਿੰਗ ਅਫਸਰ ਐਕਸੈਪਟ ਕੀਤਾ ਨਾ ਪਹਿਲਾਂ ਜਾ ਕੇ, ਰੂਲਿੰਗ ਰੂਲਿੰਗ ਗਵਰਨਮੈਂਟ ਦੇ ਪ੍ਰੈਜ਼ਾਈਡਿੰਗ ਅਫਸਰ ਸੀ ਨਾ?
ਨਹੀਂ ਸਰ, ਇਹ ਇਹ ਅਸੀਂ ਨਹੀਂ ਸਰ, ਨਹੀਂ, ਇਹ ਉਹਨਾਂ ਨੇ ਕੀਤਾ, ਅਸੀਂ ਨਹੀਂ ਐਕਸੈਪਟ ਕੀਤਾ ਤੇ ਉਹਨਾਂ ਨੇ ਲਾਇਆ ਜੀ।
ਅੱਛਾ,
ਜਲੰਧਰ ਰੀਜਨਲ ਜਿਹੜਾ ਰੀਜਨਲ ਕਮਿਸ਼ਨਰ ਹੁੰਦਾ, ਉਹਨੇ ਹੀ ਚੁਣਾਵ ਕਰਾਉਣਾ। ਉਹ ਇੱਦਾਂ ਹੀ ਭੱਜ ਗਿਆ ਵੀ ਕਿਸੇ ਨੇ ਸਾਨੂੰ ਕੁਝ ਨਹੀਂ ਦੱਸਿਆ, ਨਾ ਹੀ ਸੰਬੋਧਿਤ ਕੀਤਾ, ਸਿਰਫ ਸਹੁੰ ਚੁਕਾਈ ਤੇ ਉਹਨਾਂ ਨੇ ਆਹ ਡਰਾਮਾ ਕੀਤਾ ਤੇ ਭੱਜ ਗਏ।
ਹੁਣ ਅੱਗੇ
ਅੱਗੇ ਆਪਾਂ ਜਾਵਾਂਗੇ ਕੋਰਟ ਦੇ ਵਿੱਚ, ਜਿਹੜਾ ਫੈਸਲਾ ਹੈ ਦੱਸਾਂਗੇ ਜਾ ਕੇ ਜਿਹੜਾ ਹੋਇਆ ਉੱਥੇ ਫਗਵਾੜੇ ਜੀ, ਕਿਉਂਕਿ ਪ- ਪਹਿਲਾਂ ਵੀ ਕੋਰਟ ਦੇ ਹੁਕਮਾਂ ਦੇ ਨਾਲ ਹੀ ਇਹ ਸਾਰਾ ਹੋਇਆ ਸੀ ਤੇ ਹੁਣ ਆਪਾਂ ਕੋਰਟ ਦੇ ਵਿੱਚ ਮਾਨਯੋਗ ਕੋਰਟ ਜੱਜ ਸਾਹਿਬ ਨੂੰ ਦੱਸਾਂਗੇ ਤੇ ਜੋ ਵੀ ਉਹ ਹੁਕਮ ਦਊਗੇ ਆਪਾਂ ਨੂੰ ਉਹਦਾ ਮਨਜ਼ੂਰ ਹੈ।
ਇਹ ਸਾਰੇ ਦੌਰ ਦੇ ਅੰਦਰ ਦੋ ਹੋਰ ਸਿਆਸੀ ਪਾਰਟੀਆਂ ਸੀਗੀਆਂ, ਇੱਕ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਕੀ ਰਿਐਕਸ਼ਨ ਸੀ
ਅਕਾਲੀ ਦਲ ਨੇ ਇਸ ਡਰਾਮੇ ਦੇ ਵਿੱਚ ਪੂਰਾ ਸਾਥ ਦਿੱਤਾ। ਅਕਾਲੀ ਦਲ ਦੇ ਹੀ ਕੌਂਸਲਰ ਨੇ ਇਹ ਮਤਾ ਚੱਕਿਆ, ਸ਼ੁਰੂ ਕੀਤਾ ਤੇ ਬਾਕੀ ਆਮ ਆਦਮੀ ਪਾਰਟੀ ਉਹਦੇ ਨਾਲ ਲੱਗੀ।
ਔਰ ਬੀਜੇਪੀ ਦਾ ਕੀ ਰਿਹਾ ਜੀ?
ਬੀਜੇਪੀ ਨੇ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਜਦਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਨਾਅਰੇਬਾਜ਼ੀ ਕੀਤੀ।
ਠੀਕ ਹੈ ਜੀ, thank you.
ਨਾ ਇਹ ਆ ਜਿਹੜੇ ਪਰਚੇ ਪੁਰਚੇ ਦਰਜ ਕਰਦੇ ਹੋ ਨਾ, ਇਹ ਨਾ ਕਰੋ। ਪਰਚਾ ਦਰਜ ਕਰਨਾ ਮੇਰੇ ਤੇ ਕਰ ਲਓ, ਜਦੋਂ ਮਰਜ਼ੀ ਕਰ ਲਵੇ, ਕਰ ਲਵੇ, ਜੋ ਮਰਜ਼ੀ ਕਰ ਲਵੇ। ਇਸ ਕਰਕੇ ਬੰਦਿਆਂ ਨੂੰ ਨਾ ਕਰੋ, ਤਾਂ ਇਹ ਤਾਂ ਚੱਲਦੀ ਰਹਿਣੀ ਆ। ਫਿਰ ਅਸੀਂ ਜਿਹੜੀ ਡਿਵੈਲਪਮੈਂਟ ਨੇ,
ਧਾਲੀਵਾਲ ਸਾਹਿਬ, ਅਗਲਾ ਆਪਣਾ ਕੀ ਰਣਨੀਤੀ ਹੋਏਗੀ, ਕੀ ਪਲਾਨ ਹੋਏਗਾ?
ਇਹ ਤਾਂ ਭਗੌੜਿਆਂ ਨੂੰ ਪੁੱਛੋ ਜੀ ਅਗਲੀ ਕਦੋਂ ਡੇਟ ਦੇਣੀ ਉਹਨਾਂ ਨੂੰ, ਜਿਹੜੇ ਭੱਜੇ ਆ ਇੱਥੋਂ ਅੱਜ। ਜਿਹੜਾ ਐਡਮਿਨਿਸਟ੍ਰੇਸ਼ਨ ਭੱਜਿਆ, ਜਿਹੜਾ ਦੂਜਾ ਭੱਜਿਆ। ਕਦੇ ਵੀ ਮੈਂ ਵੀ ਨੌਕਰੀ ਕੀਤੀ ਹੈਗੀ ਆ, ਕਦੇ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਜਿੱਥੇ ਮੀਟਿੰਗ ਹਾਲ ਹੁੰਦਾ ਉਹਦੇ ਵਿੱਚ ਪੁਲਿਸ ਪਰਸਨਲ ਨਹੀਂ ਹੁੰਦੇ ਹਾਜ਼ਰ। ਉਹ ਜੇ ਪ੍ਰਜ਼ਾਈਡਿੰਗ ਅਫਸਰ, ਜੇ law and order problem create ਹੁੰਦੀ ਹੈ ਤਾਂ ਪ੍ਰਜ਼ਾਈਡਿੰਗ ਅਫਸਰ ਉਹਨੂੰ ਕਾਲ ਕਰਦਾ ਜੀ ਤੁਸੀਂ ਅੰਦਰ ਆ ਜਾਓ। ਇੱਥੇ ਤਾਂ ਐਂ ਬੈਠੇ ਸੀ, ਮੇਰਾ ਖਿਆਲ ਐਮਸੀ ਘੱਟ ਸੀਗੇ ਤੇ ਪੁਲਿਸ ਜ਼ਿਆਦਾ ਸੀਗੀ ਸ਼ਾਇਦ। ਔਰ ਐਡੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਹ ਬੰਦੇ ਜਿਹੜੇ ਐਮਸੀ ਹੈਗੇ ਨੇ, ਜਿਹੜੇ ਕਰੀਮ ਹੈਗੀ ਹੈ ਸ਼ਹਿਰ ਦੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਐਡਾ ਮਾੜਾ ਹਾਲ, ਪਾਣੀ ਤੱਕ ਨਹੀਂ ਪਿਲਾਇਆ ਕਿਸੇ ਨੇ। ਉਹ ਪਾਣੀ ਦਾ ਪਿਲਾ ਦੋ, ਸਾਡੇ ਘਰ ਕੋਈ ਆਵੇ ਅਸੀਂ ਸਭ ਤੋਂ ਪਹਿਲਾਂ ਪਾਣੀ ਪਿਲਾਉਂਦੇ ਹਾਂ, ਚਾਹ ਪਿਲਾਉਂਦੇ ਹਾਂ, ਫੇਰ ਗੱਲ ਕਰਦੇ ਹਾਂ। ਉਹ ਐਂ ਭੱਜ ਗਏ, ਇਹਨਾਂ ਪਤਾ ਨੀ, ਮੇਰੇ ਖਿਆਲ ਸ਼ਾਇਦ ਹੁਣ ਪਤਾ ਲੱਗਦਾ ਬਾਰਡਰ ਨਾਲ ਨਿਕਲ ਗਏ ਹੁਣ।
ਤੁਸੀਂ ਇਹ ਇਹਦੇ ਲਈ ਕਿਹਨੂੰ ਜ਼ਿੰਮੇਵਾਰ ਮੰਨਦੇ ਆ ਧਾਲੀਵਾਲ ਸਾਹਿਬ?
ਵੀਜ਼ੇ ਨਾਲ ਕੋਈ ਕੁਛ ਨਹੀਂ ਗਏ, ਮਗਰ ਨੂੰ ਦੇਖ ਕੇ ਭੱਜੇ ਵੀ ਕਿੱਧਰਲਾ ਰਸਤਾ, ਮੈਂ ਉਧਰ ਨੂੰ ਚਲਿਆ ਜਾਵਾਂ, ਕੋਈ ਗੱਲ ਹੀ ਨਹੀਂ ਹੋਈ। ਅਸੀਂ ਤਾਂ ਬੈਠੇ ਸੀ, ਨਾਰੇ ਇਹ ਲਾਉਂਦੇ ਸੀ, ਕੁਛ ਨਹੀਂ ਕਰਕੇ ਤਾਂ ਉਹਨਾਂ ਨੂੰ ਦੱਸਣਾ ਪਊਗਾ ਕੀ ਕਰਕੇ ਗਏ।
ਇਹ।
ਬਾਕੀ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਭੱਜ ਲਓ, ਕਾਂਗਰਸ ਪਾਰਟੀ ਚੋਂ ਨਾ ਕੋਈ ਗਿਆ ਵਾ ਤੇ ਨਾ ਜਾਣਾ ਵਾ। ਅਸੀਂ ਇਹ ਨਾ ਹੋਵੇ ਕਿ ਇਹ ਸੰਭਾਲਦੇ ਸਾਨੂੰ ਭਾਂਦੇ ਭੁੰਦੇ ਕਿਤੇ ਤੁਹਾਡੇ ਦੋ ਚਾਰ ਜਿਹੜੇ ਹੈਗੇ ਉਹ ਵੀ ਇੱਧਰ ਆ ਜਾਣ। ਇਸ ਕਰਕੇ ਤੁਸੀਂ ਚੰਗੇ ਕੰਮ ਕਰੋ। ਅਸੀਂ ਤਾਂ ਦੇਖਿਆ ਨਹੀਂ, ਲੋਕਾਂ ਨੇ ਤੁਹਾਨੂੰ ਦਿੱਤਾ ਨਹੀਂ, ਤੁਸੀਂ ਵੈਸੇ ਹੀ ਮੰਗ ਲਓ ਸਭ ਤੋਂ, ਤੁਹਾਨੂੰ ਕਾਰਪੋਰੇਸ਼ਨ ਵੈਸੇ ਹੀ ਦੇ ਦਿੰਦੇ ਆ। ਤੇ ਦੋ ਚਾਰ ਬੰਦੇ ਆ, ਕਿਸੇ ਨੂੰ ਪੈਸਿਆਂ ਦੀ ਆਫਰ ਕਰ ਦਿਓ, ਕਦੇ ਕੋਈ ਕਰਦੇ ਆ। ਇੱਥੇ ਮੰਤਰੀ ਦੋ ਚਾਰ ਐਮਪੀ ਇੱਥੇ ਤੁਰੇ ਫਿਰਦੇ ਆ, ਕਹਿੰਦੇ ਜਿਹੜੇ ਆਹ ਕੰਮ ਕਰਦੇ ਪਏ, ਚੰਗਾ ਨਹੀਂ ਲੱਗਦਾ ਹੈਗਾ। ਲੋਕੀ ਸਾਰੇ ਜਾਣਦੇ ਹੈਗੇ ਨੇ। ਇਸ ਕਰਕੇ ਸਾਡੇ ਵੱਲੋਂ ਜਿੰਨਾ ਕਹਿੰਦਾ ਕਹਿੰਦਾ ਤਾਂ ਕਰਾਉਣਾ ਹੀ ਪੈਣਾ ਹੈਗਾ। ਪਰ ਨਾਲ ਮੈਂ ਇਹ ਵੀ ਦੱਸ ਦੇਣਾ, ਲੋਕਲ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਧੱਕੇ ਪੁੱਠੇ ਦਰਵਾਜ਼ੇ ਨਾ ਕਰੋ, ਇੱਥੇ ਰਹਿ ਜਾਣੇ ਹੈਗੇ ਆ। ਕੱਲ੍ਹ ਨੂੰ ਜਵਾਬਦੇਹ ਵੀ ਆਏ ਨੇ, ਅਸੀਂ ਵੀ ਨੌਕਰੀ ਕਰਕੇ ਆਏ, ਪਰ ਅਸੀਂ ਕੰਮ ਨਹੀਂ ਕਰਕੇ ਆਏ। ਇਸ ਕਰਕੇ ਆਪ ਤੋਂ ਸਿੱਧੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਗੱਲ ਹੋਣੀ ਨਹੀਂ ਹੈਗੀ। ਜੇ ਕੋਈ ਇਸ ਤਰ੍ਹਾਂ ਦਾ ਬਾਕੀ ਧੱਕਾ ਕਰੂ ਤਾਂ ਫਿਰ ਸਾਡੇ ਕੋਲ ਲਾਅ ਕੋਰਟ ਜਾ ਸਕਦੇ, ਹਾਈ ਕੋਰਟ ਜਾ ਸਕਦੇ। ਬਾਅਦ 'ਚ ਫਿਰ ਇਹ ਸਾਨੂੰ ਨਾ ਕਹਿਣ ਕੋਈ ਵੀ ਸਾਨੂੰ
ਧਾਲੀਵਾਲ ਸਾਹਿਬ, ਅੰਦਰ ਵੀਡੀਓਗ੍ਰਾਫੀ ਕਰਵਾਈ ਗਈ ਸੀਗੀ ਕਿ ਨਹੀਂ ਕਰਵਾਈ ਗਈ ਸੀ?
ਵੀਡੀਓਗ੍ਰਾਫੀ ਤਾਂ ਸਰਕਾਰੀ ਵੀਡੀਓਗ੍ਰਾਫਰ ਸੀਗਾ, ਠੀਕ ਹੈ ਨਾ, ਉਹਨੇ ਕਿੱਥੇ ਕੀਤੀ ਤੇ ਕਦੋਂ ਭੱਜ ਗਿਆ।
ਜੀ।
ਜਦੋਂ ਅਸੀਂ ਪੁਆਇੰਟ ਰੇਜ਼ ਕੀਤਾ ਤਾਂ ਵੀਡੀਓਗ੍ਰਾਫਰ ਐਬਸੈਂਟ ਸੀ, ਉੱਥੇ ਲੱਭੇ ਹੀ ਨਹੀਂ ਕੌਣ ਹੈਗਾ। ਮੈਡਮ ਐਸਪੀ ਕਹਿੰਦੇ ਜੀ ਉਹ ਤਾਂ ਜੀ ਡੀਪੀਆਰਓ ਮਹਿਕਮੇ ਦਾ, ਸਾਨੂੰ ਤਾਂ ਡੀਪੀਆਰਓ ਨਹੀਂ ਪਤਾ ਕੌਣ ਹੈਗਾ, ਅਸੀਂ ਤਾਂ ਇੱਥੇ ਏਪੀਆਰਓ ਨਹੀਂ ਦੇਖਿਆ, ਤਾਂ ਇਸ ਕਰਕੇ ਸਾਨੂੰ ਤਾਂ ਪਤਾ ਨਹੀਂ। ਇਹ ਹਾਈ ਕੋਰਟ ਦੀ ਡਾਇਰੈਕਸ਼ਨ ਸੀ ਉੱਥੇ ਜਿਹੜੇ ਰਿਸਪੋਂਡੈਂਟ ਸੀਗੇ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਵੀਡੀਓਗ੍ਰਾਫੀ ਕਰਾਉਣੀ ਸੀ। ਅਸੀਂ ਅਗਰ ਜਿਸ ਦਿਨ ਆਊਗੀ ਤਾਂ ਹਾਈ ਕੋਰਟ ਦੇ ਵਿੱਚ ਉਹਨੂੰ ਸਮਨ ਕਰ ਲਵਾਂਗੇ, ਭਾਈ ਜਿਹੜੀ ਵੀਡੀਓਗ੍ਰਾਫੀ ਤੁਸੀਂ ਕਰਾਈ ਹੈ ਉਹਦੀ ਕਾਪੀ ਸਾਨੂੰ ਦੇ ਦਿਓ, ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ। ਉਹਦੇ ਵਿੱਚ ਕਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਕਿਹੜੇ ਹੋਗੀ, ਕਿਹੜੇ ਸਿਰ ਫਟ ਗਏ ਹੈਗੇ ਨੇ, ਕਿੱਥੇ ਕੋਈ ਬਹਿ ਗਏ ਹੈਗੇ, ਇਹ ਜਵਾਬ ਉਹ ਦੇ ਦੇਣਗੇ ਵੀ ਬਾਕੀ ਪ੍ਰੀਜ਼ਾਈਡਿੰਗ ਅਫਸਰ ਦੇ ਦੇਣਗੇ ਜਵਾਬ ਕਿਹੜੇ ਉੱਥੇ ਲੜਾਈ ਝਗੜਾ ਹੋ ਗਿਆ ਜਿਹੜਾ ਭੱਜ ਗਿਆ ਹੈਗਾ। ਤੁਸੀਂ ਵੈਸੇ ਹੀ ਪੋਸਟਪੋਨ ਕਰਦੇ ਤਾਂ ਜੇ ਤੁਸੀਂ ਵੈਸੇ ਹੀ ਪੋਸਟਪੋਨ ਕਰਨੀ ਸੀ ਤਾਂ ਕਮਿਸ਼ਨਰ ਸਾਹਿਬ ਇੱਥੇ ਨਾ ਆਉਂਦੇ। ਐਵੇਂ ਪੁਲਿਸ ਮਾਰ ਰਿਹਾ ਡਿਪਾਰਟਮੈਂਟ ਦਿੰਦਾ, ਕਿਤੇ ਕਦੇ ਦੋ ਚਾਰ ਚੋਰ ਚੱਕੇ ਤੁਰੇ ਫਿਰਦੇ ਉਹਨਾਂ ਨੂੰ ਫੜ ਲੈਂਦੇ, ਕਦੇ ਦਿੱਲੀ ਨੂੰ ਆ ਜਾਂਦੇ। ਆ ਪੰਜ ਸੌ ਬੰਦਾ ਪੁਲਿਸ ਦਾ ਲਾਇਆ ਇੱਥੇ, ਕਰਕੇ ਨਹੀਂ ਗਏ ਜੀ, ਜਾ ਕੇ ਪਿੱਛੇ ਪੁੱਛਣਾ ਪਊਗਾ ਵੀ ਕਿੱਥੇ ਗਏ ਕੀ ਕਹਿ ਕੇ ਗਏ ਨੇ, ਸਾਨੂੰ ਤਾਂ ਕੋਈ ਸੁਣਿਆ ਨਹੀਂ ਗਾ, ਸਾਨੂੰ ਤਾਂ ਪਤਾ ਹੀ ਨਹੀਂ।
ਨੰਦ ਬਾਈ ਥੱਲੇ ਕਰੋ ਯਾਰ। ਨਹੀਂ, ਤੁਹਾਨੂੰ ਦੱਸ ਕੇ ਨਹੀਂ ਗਏ ਵੀ ਕੀ ਕੀਤਾ, ਪੋਸਟਪੋਨ ਕੀਤਾ?
ਨਹੀਂ, ਮੈਂ ਕੌਣ, ਮੈਂ ਤਾਂ ਇੱਕ ਛੋਟਾ ਜਿਹਾ ਨਵਾਣਾ ਬੈਠਦੇ ਉੱਥੇ ਡਿਵੀਜ਼ਨ ਕਮਿਸ਼ਨਰ ਆਏ, ਉਹ ਸਾਨੂੰ ਥੋੜ੍ਹੀ ਦੱਸ ਕੇ ਜਾਣਾ ਹੈਗਾ।
ਨਹੀਂ, ਮਤਲਬ।
ਉਹ ਤਾਂ ਸਰਕਾਰ ਨੂੰ ਜਾ ਕੇ ਦੱਸਣਗੇ ਜੀ ਮੈਂ ਤੁਹਾਡੇ ਹੁਕਮ ਅਨੁਸਾਰ ਪੋਸਟਪੋਨ ਕਰਾਇਆ ਹੈ। ਇਹ ਦੱਸਣਗੇ ਜਾ ਕੇ, ਫੋਨ ਕਰ ਦਿੱਤਾ ਉਹਨਾਂ।